ਜੀ ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਲੱਗੇ ਹੋਏ ਆ ਆਪਣੇ ਇੱਥੇ ਨਾਰੰਗਵਾਲ ਪਿੰਡ। ਇਹ ਬਾਗ ਵਾਲਿਆਂ ਦੀ ਮੋਟਰ ਆ, ਬਾਗ ਵਾਲਿਆਂ ਦੇ ਵੱਢਦੇ ਆ ਅੱਜ। ਇਹਨਾਂ ਦੇ ਬਾਗ ਹੁੰਦੇ ਸੀ, ਇੱਥੇ ਵੀ ਬਾਗ ਹੀ ਸੀ ਜਿੱਥੇ ਕੰਬਾਈਨ ਚੱਲਦੀ, ਇੱਥੇ ਅਮਰੂਦਾਂ ਦਾ ਬਾਗ ਹੁੰਦਾ ਸੀਗਾ ਤੇ ਉੱਧਰ ਅੰਬਾਂ ਵਾਲਾ ਬਾਗ ਸੀਗਾ। ਸਾਰੇ ਬਾਗ ਬੂਗ ਇਹਨਾਂ ਨੇ ਤਾਂ ਪੱਟ ਤੇ ਹੁਣ ਹੁਣ ਤਾਂ ਖੇਤੀ ਹੀ ਕਰਦੇ ਆ ਇਹ। ਤੇ ਇਹਨਾਂ ਦੇ ਵੀਹ ਇੱਕੀ ਕਿੱਲੇ ਆ, ਇਹ ਵੱਢ ਕੇ ਫਿਰ ਆਪਣੀ ਆਹ ਕਣਕ ਖੜੀ ਆ, ਆਪਣੀ ਵੱਢਣੀ ਆ ਕਣਕ। ਤੇ ਇਹ ਵੀ ਬੜੀ ਵਧੀਆ ਖੜੀ ਆ ਕਣਕ, ਸੋਹਣੀ ਆ। ਦੇਖ ਲਓ ਆਪਣੀ ਕਣਕ, ਕੋਈ ਵੀ ਕਣਕ ਨਹੀਂ ਡਿੱਗੀ ਹੋਈ ਸੀ, ਸਾਰੀ ਕਣਕ ਖੜੀ ਦੀ ਖੜੀ ਆ। ਦੇਖ ਲਓ ਆਹ ਨਾਲ ਦੇਖ ਲਓ ਭੇਡਾਂ ਵਾਲਿਆਂ ਨੇ, ਬੱਕਰੀਆਂ ਵਾਲਿਆਂ ਨੇ ਕਿੱਡਾ ਗਾਹ ਨੁਕਸਾਨ ਕਰਿਆ ਹੈ ਉਹਦੇ ਨਾਲ। ਇਹ ਹਾਲਾਤ ਕਰ ਦਿੰਦੇ ਆ। ਪੂਰੀ ਵਧੀਆ ਕਣਕ ਖੜੀ ਆ। ਅੱਜ ਇਹਨਾਂ ਦੇ ਵੱਢ ਕੇ ਇੱਥੇ ਮੁਕਾ ਦੇਣੇ। ਇੱਥੇ ਆਪਣੇ ਨੌ ਕਿੱਲੇ ਆ, ਇਹਦਾ ਦੇਖਦੇ ਆ ਝਾੜ ਕਿਵੇਂ ਨਿਕਲੂਗਾ। ਮੈਂ ਲੈ ਕੇ ਆਇਆ ਸੀ ਬਾਈ ਹੁਣਾਂ ਦੀ ਰੋਟੀ, ਤੇ ਕਿਉਂਕਿ ਇਹ ਅੰਕਲ ਹੁਣੀ ਲੁਧਿਆਣੇ ਰਹਿੰਦੇ ਆ, ਇਹ ਸਵੇਰੇ ਸਵੇਰੇ ਫਿਰ ਦੁਪਹਿਰ ਦੀ ਲੈ ਆਉਂਦੇ ਹੁੰਦੇ ਆ ਤੇ ਸਵੇਰ ਦੀ ਆਪਾਂ ਦੇ ਦੀ ਆ, ਕਿਉਂਕਿ ਅੰਕਲ ਹੁਣਾਂ ਦਾ ਲੁਧਿਆਣੇ ਆਉਂਦੇ, ਲੁਧਿਆਣੇ ਹੀ ਆਉਂਦੇ ਹੁੰਦੇ ਆ ਫਿਰ। ਤੇ ਹੁਣ ਬਾਈ ਹੁਣੀ ਆਉਣਗੇ, ਰੋਟੀ ਖਾ ਲੈਣਗੇ ਤੇ ਰੋਟੀ ਖਾ ਕੇ ਫਿਰ ਦੇਖ ਲੈਂਦੇ। ਤੇ ਦੂਜੀ ਮਸ਼ੀਨ ਚਲੇਗੀ ਭੈਣੀ ਰਾਈਆਂ, ਤੇ ਉਹ ਬਾਈ ਹੁਣੀ ਉੱਥੇ ਚੱਲਦੇ ਆ, ਵੱਢਣ ਲੱਗੇ ਹੋਏ ਆ। ਰਾਤ ਬਾਰਾਂ ਵਜੇ ਤੁਰ ਗਏ ਸੀਗੇ ਤੇ ਢਾਈ ਕੁ ਵਜੇ, ਢਾਈ ਤਿੰਨ ਵਜੇ ਪਹੁੰਚੇ ਆ ਜਾ ਕੇ ਉੱਥੇ। ਢਾਈ ਕੁ ਦੋ ਢਾਈ, ਹਾਂ ਬਾਰਾਂ ਸਵਾ ਬਾਰਾਂ ਵਜੇ ਮੈਨੂੰ ਫੋਨ ਆਇਆ ਸੀ ਕਿ ਬਾਈ ਅਸੀਂ ਤੁਰਨ ਲੱਗੇ ਹਾਂ। ਮੈਂ ਕਿਹਾ ਚਲੋ ਠੀਕ ਆ, ਚੱਲ ਜਾਓ। ਤੇ ਅੱਜ ਮੌਸਮ ਗਰਮੀ ਵਾਲਾ ਹੋਇਆ, ਅੱਜ ਯਾਨੀ ਕਿ ਲੋ ਜੀ ਆ, ਅੱਜ ਤੱਤੀ ਤੱਤੀ ਹਵਾ ਥੋੜ੍ਹੀ ਜਿਹੀ ਲੱਗਦੀ ਆ, ਇੰਨੀ ਨਹੀਂ ਕਿ ਥੋੜ੍ਹੀ ਥੋੜ੍ਹੀ, ਬਹੁਤ ਜ਼ਿਆਦਾ ਨਹੀਂ, ਥੋੜ੍ਹੀ ਥੋੜ੍ਹੀ ਲੱਗਦੀ ਆ। ਤੇ ਗਰਮੀ ਵਾਲਾ ਮੌਸਮ ਹੋਣਾ ਚਾਹੀਦਾ, ਮੱਕੀ ਨੂੰ ਫੇਰ ਹੀ ਫਾਇਦਾ ਹੋਣਾ ਵਾ। ਮੱਕੀ ਮੱਕੀ ਲਈ ਉਨਾ ਵਧੀਆ ਵਾ ਜਿੰਨੀ ਗਰਮੀ ਵੀ ਹੋਵੇ। ਮੌਸਮ ਹੈ ਹੀ ਠੰਡਾ, ਮੂਹਰੇ ਫੇਰ ਮੀਂਹ ਤਾਂ ਦੇਖੋ ਬੱਦਲ ਹੀ ਬੱਦਲ ਦਿਖਾਉਂਦਾ ਕਿੰਨੀ ਦਿਨ। ਤੇ ਬਸ ਮੌਸਮ ਪਤਾ ਨਹੀਂ ਕਿਉਂ ਇਹੋ ਜਿਹਾ ਹੋਇਆ ਹੋਇਆ। ਗੁਰਮੇਲ ਬਾਈ ਉਹਨਾਂ ਦਾ ਫੋਨ ਆ ਗਿਆ, ਕਹਿੰਦੇ ਆਪਣੇ ਕੰਬਾਈਨ ਲੱਗਣ ਲੱਗੀ ਆ, ਲੈ ਆਓ ਟਰਾਲੀਆਂ। ਤੇ ਆਪਾਂ ਬਾਈ ਫੁੱਟੀ ਪਾ ਲਈ, ਇਹ 'ਚ ਕੱਲੀ 'ਚ ਹੀ ਆ ਜਾਣਾ ਮਾਲ। ਵੱਡੀਆਂ ਟਰਾਲੀਆਂ ਦਾ ਇਹੀ ਸੌਖਾ ਦੇ ਲਓ, ਨਹੀਂ ਦੋ ਤਿੰਨ ਟਰਾਲੀਆਂ, ਦੋ ਟਰਾਲੀਆਂ ਤਾਂ ਲੈ ਕੇ ਜਾਣੀਆਂ ਪੈਂਦੀਆਂ ਹਨ। ਜਾਂ ਬਾਈ ਫੁੱਟੀ 'ਚ ਕੱਲੀ 'ਚ ਆ ਜਾਣਾ ਮਾਲ। ਨੌ ਕਿੱਲੇ ਆ ਆਪਣੇ, ਦੇਖਾਂਗੇ ਕਿੰਨਾ ਕੁ ਹੁੰਦਾ ਮਾਲ ਹਨਾ। ਤੇ ਚਾਹੇ ਜਿੰਨਾ ਮਰਜ਼ੀ ਫੁੱਲ ਵੀ ਝਾੜ ਹੋਵੇ ਤਾਂ ਵੀ ਇਹ 'ਚ ਆ ਜਾਣਾ। ਲਓ ਜੀ ਪਹੁੰਚ ਗਏ ਖੇਤ ਆਪਣੇ, ਨਾਰੰਗਵਾਲ ਵਾਲੇ ਖੇਤ ਦੇ ਵਿੱਚ।
ਤੇ ਬਾਈ ਹੁਣੀ ਤਾਂ ਟੈਂਕ ਭਰੀ ਖੜੇ ਸੀਗੇ ਆਉਂਦਿਆਂ ਨੂੰ, ਕਿਉਂਕਿ ਉਹਨਾਂ ਦੇ ਬਾਈ ਕੁ ਕਿੱਲੇ ਸੀ ਦੂਜੇ ਖੇਤ ਵਾਲਿਆਂ ਦੇ, ਉਹ ਵੱਢ ਕੇ ਫਿਰ ਨਾਲ ਹੀ ਖੇਤ ਸੀ ਨਾ ਉਹਨਾਂ ਦੇ, ਇੱਥੇ ਹੀ ਸੀ ਪਹਿਲਾਂ ਆਹ ਵੱਢਿਆ ਉਹਨਾਂ ਨੇ ਤੇ ਉੱਧਰ ਵੱਢਿਆ ਉਹ ਪਰਾਂ ਬਾਗ ਦੇ ਵਿੱਚ, ਤੇ ਉਹ ਪਰਲੇ ਪਾਸੇ ਸਵੇਰੇ ਜਿੱਧਰ ਚਲਾਈ ਸੀ ਉੱਧਰ ਵੱਢੇ ਸੀ। ਤੇ ਹੁਣ ਆਹ ਦੋ ਕਿੱਲੇ ਦਾ ਘੇਰਾ ਵਾ, ਦੋ ਕਿੱਲੇ ਦਾ ਘੇਰਾ ਦੇਖ ਲਓ ਵੀ ਕਿੱਲਾ ਵੱਢਿਆ ਗਿਆ, ਉਹ ਕਿੱਲਾ ਕੁ ਰਹਿੰਦਾ ਉਹ, ਕਿਉਂਕਿ ਖੱਤੇ ਦੀ ਲੰਬਾਈ ਬਹੁਤ ਆ। ਦੋ ਕਿੱਲੇ ਆਹ ਵਾ, ਦੋ ਹੀ ਆਹ ਵਾ, ਤੇ ਪੰਜ ਕਿੱਲੇ ਦਾ ਆਹ ਘੇਰਾ ਵਾ। ਇੰਨਾ ਖੱਤਾ ਵਾ ਆਪਣਾ ਇੱਥੇ, ਨੌ ਕਿੱਲੇ ਖੇਤ ਖੇਤ ਆਪਣਾ। ਦੇਖਦੇ ਆ ਝਾੜ ਕਿਵੇਂ ਨਿਕਲੂ। ਇਹ ਆਪਣਾ ਆਲੂਆਂ ਵਾਲੇ ਖੇਤ ਦੇ ਵਿੱਚ ਕਣਕ ਦਾ ਵੱਖਰਾ ਹੀ ਸਵਾਦ ਆ। ਆਹ ਦੇਖ ਲਓ ਵੀ ਇੱਥੋਂ ਤੂੜੀ ਵੀ ਇੰਨੀ ਨਿਕਲਣੀ ਆ, ਗੱਲ ਹੀ ਛੱਡ ਦਿਓ, ਕਿਉਂਕਿ ਇੱਕ ਤਾਂ ਮਸ਼ੀਨ ਦੀ ਬਿਜਾਈ ਆ। ਤੇ ਐਨ ਦੇਖ ਲਓ ਆ ਹਜੇ ਵੀ ਧੁੱਪ ਲੱਗੀ ਹੋਈ ਅੱਜ ਤਾਂ, ਅੱਜ ਤਾਂ ਪੂਰੀ ਵਧੀਆ ਧੁੱਪ ਸੀਗੀ। ਤੇ ਮਗਰ ਪਰਾਲ ਦੇਖ ਲਓ ਕਿੰਨਾ ਪਿਆ, ਪੂਰਾ ਉਵੇਂ ਦਾ ਉਵੇਂ ਪਰਾਲ ਪਿਆ ਵਾ। ਇੰਨੀ ਭਾਰੀ ਕਣਕ ਬਹੁਤ ਸੀ ਭਾਰੀ, ਤੇ ਵਧੀਆ ਦਾਣੇ ਨਿਕਲਦੇ ਆ। ਤੇ ਹਵਾ ਬੰਦ ਹੋਣ ਦੇ ਕਾਰਨ ਨਾ ਗਰਦਾ ਉੱਥੇ ਹੀ ਖੜੀ ਜਾਂਦਾ। ਅੱਜ ਕੰਬਾਈਨ ਜਮਾਂ ਹੀ ਕਾਲੇ ਰੰਗ ਦੀ ਹੋਈ ਪਈ ਆ ਬਿਲਕੁਲ ਹੀ। ਤੇ ਬਾਕੀ ਚਲੋ ਹੁਣ ਚੱਲਦਾ ਕੰਮ, ਤੇ ਬਸ ਆਪਣੇ ਅੱਜ ਇਹ ਵੱਢ ਕੇ ਕੱਲ੍ਹ ਨੂੰ ਆਪਣੇ ਉੱਧਰ ਰਹਿੰਦੇ ਆ ਨਹਿਰ ਤੇ ਜਿਹੜੇ ਰਲਵੇਂ ਬੀਜੇ ਹੋਏ ਆ ਖੇਤ। ਤੇ ਐਵੇਂ ਹੀ ਚਲੋ ਨਾਲ ਨਾਲ ਲੱਗਦੀ ਝੁੱਟੀ ਲੱਗੀ ਜਾਂਦੀ ਆ ਬਿਜਾਈ ਕਰਨ ਦੀ, ਹੈ ਨਾ। ਤੇ ਵਧੀਆ ਵੀ ਵਾਢੀ ਦੀ ਵੀ ਨਾਲ ਦੀ ਨਾਲ ਹੀ ਲੱਗੀ ਜਾਂਦੀ ਆ। ਚਲੋ ਇੰਨਾ ਕੁ ਹੈਗਾ ਵੀ ਠੀਕ ਆ, ਨਾਲ ਦੀ ਨਾਲ ਕੰਮ ਜਿਹਾ ਨਿਬੜੀ ਜਾਂਦਾ। ਮੈਂ ਮੋਟਰਸਾਈਕਲ 'ਤੇ ਆਉਂਦਾ ਸੀ, ਇੱਕਦਮ ਹਨੇਰੀ ਜਿਹੀ ਉੱਠਣ ਦੇ ਆਸਾਰ ਬਣੇ ਸੀ, ਫਿਰ ਮੈਂ ਗੱਡੀ ਚੱਕ ਲਈ ਤੇ ਮੈਂ ਕਿਹਾ ਨਹੀਂ, ਬੁਰਾ ਹਾਲ ਕਰ ਦਿੰਦੀ ਆ ਹਨੇਰੀ, ਤੇ ਵੀ ਕਿਤੇ ਅੰਦਰ ਬੈਠਣ ਨੂੰ ਵੀ ਨਹੀਂ ਜਗ੍ਹਾ ਹੁੰਦੀ। ਤੇ ਹੁਣ ਮੌਸਮ ਜਿਹਾ ਫੇਰ ਬੱਦਲ ਜਿਹਾ ਹੋ ਗਿਆ ਅੱਜ, ਕਿਉਂਕਿ ਗਰਮੀ ਸੀਗੀ ਉਹਦੇ ਕਰਕੇ ਅੱਜ ਬੱਦਲ ਹੋ ਗਿਆ ਫੇਰ। ਬਾਕੀ ਇਉਂ ਆ ਨਾ, ਇਹ ਲਾਡੋ ਰਾਣੀ ਆ ਜਿਹੜੀ ਆਪਣੀ, ਇਹਦੇ ਤੇ ਨਾ ਐਂ ਬੈਠਣ ਦਾ ਸਵਾਦ ਵੱਖਰਾ ਵਾ। ਆਹ ਮੇਜ਼ ਬਣ ਗਿਆ, ਲੈ ਆਹ ਬਣ ਗਿਆ ਮੇਜ਼ ਇਹਦਾ, ਤੇ ਆਹ ਸਿਟਿੰਗ ਹੋ ਗਈ। ਦੇਖ ਲਓ ਗਰਦਾ ਹੀ ਗਰਦਾ ਅੱਜ ਬਹੁਤ ਗਰਦਾ ਵਾ ਕਣਕ 'ਚ, ਪਤਾ ਨਹੀਂ ਸੁੱਕੀ ਸੁੱਕ ਜ਼ਿਆਦੇ ਗਈ ਜਾਂ ਕਿਹੜੀ ਗੱਲ, ਬਹੁਤ ਅੱਜ ਗਰਦਾ ਉੱਡ ਰਿਹਾ। ਸਵੇਰ ਦੀ ਅੱਜ ਇੱਥੇ ਗਰਦੇ 'ਚ ਹੀ ਚੱਲਦੀ ਆ ਕੰਬਾਈਨ, ਕਿਉਂਕਿ ਆਹ ਕਣਕ ਨਾਲ ਦੀ ਵੱਢੀ ਉਹਨਾਂ ਦੇ ਹੀ ਬਹੁਤ ਕਰਦੇ। ਇਹ ਜਿੱਦਣ ਹਵਾ ਘੱਟ ਚੱਲਦੀ ਹੋਵੇ ਉਦਣ ਫਿਰ ਗਰਦਾ ਖੜਨ ਲੱਗ ਜਾਂਦਾ। ਮੈਨੂੰ ਲੱਗਦਾ ਸ਼ਾਮ ਨੂੰ ਹੋਰ ਗਰਦਾ ਖੜੂਗਾ ਸ਼ਾਮ ਟਾਈਮ, ਕਿਉਂਕਿ ਸ਼ਾਮ ਜੇ ਜਦੋਂ ਹਨੇਰਾ ਹੋ ਜਾਂਦਾ ਉਦੋਂ ਹੋਰ ਬਹੁਤ ਗਰਦਾ ਖੜਦਾ। ਹੁਣ ਭਜਾਉਂਦੀ ਆ ਮਸ਼ੀਨ ਕਿ ਪਰਾਂ ਨੂੰ ਚੱਲ ਜਾਓ, ਗਰਦਾ ਨਹੀਂ ਤੁਹਾਡੇ ਉੱਤੇ ਪਾਉ।
ਯਾਨੀ ਕਿ ਅੱਗੇ ਨਾ ਵੀ ਆਹ ਮੋਟਰ ਦੀਆਂ ਤਾਂ ਯਾਦਾਂ ਮੈਨੂੰ ਭੁੱਲਦੀਆਂ ਹੀ ਨਹੀਂ ਕਦੇ ਵੀ, ਕਿ ਜਦੋਂ ਕਣਕ ਵੱਢਣੀ ਹੈ ਨਾ, ਕਿ ਸਾਡੇ ਅਵਤਾਰ ਅੰਕਲ ਹੁੰਦੇ ਸੀਗੇ ਤੇ ਬਿਜਲੀ ਦੇ ਵਿੱਚ ਹੈ ਨਾ, ਤੇ ਜੇਈ ਹੁੰਦੇ ਸੀਗੇ, ਉਹਨਾਂ ਨੇ ਉਹਨਾਂ ਦੇ ਨਾਲ ਉਹਨਾਂ ਦਾ ਟਰੈਕਟਰ ਆਫਤ 'ਤੇ ਹੁੰਦਾ ਸੀ। ਪਹਿਲਾਂ ਉਹਨਾਂ ਨੇ ਸਾਡੇ ਵਢਾਉਣੀ, ਫਿਰ ਅਸੀਂ ਉਹਨਾਂ ਦੇ ਵਢਾਉਣੇ ਹੁੰਦੇ ਸੀ। ਤਾਂ ਆਪਣੇ ਕੋਲ ਤਾਂ ਉਦੋਂ ਐਂਟਰ ਹੀ ਹੁੰਦਾ ਸੀਗਾ ਆਪਣੇ ਕੋਲੇ ਵੀ ਹੈ ਨਾ, ਛੋਟਾ ਐਂਟਰ, ਤੇ ਤੇਰਾਂ ਫੁੱਟੀ ਟਰਾਲੀ ਹੁੰਦੀ ਸੀ। ਤੇ ਉਦੋਂ ਹੈ ਨਾ ਵੀ ਆਫਤ ਦਾ ਕਿੰਨੇ ਹੀ ਇਕੱਠ, ਕਿੰਨੇ ਹੀ ਜਾਣਿਆਂ ਨੇ ਹੋਣਾ। ਅਵਤਾਰ ਅੰਕਲ ਨੇ, ਹੋਰ ਰਘਵੀਰ ਅੰਕਲ ਹੁੰਦੇ ਸੀ, ਉਹਨਾਂ ਦਾ ਟਰੈਕਟਰ ਹੋਣਾ ਪੰਜ ਸੌ ਪਝੱਤਰ। ਤੇ ਪਹਿਲਾਂ ਪਹਿਲਾਂ ਦੋ ਦੋ ਤਿੰਨ ਤਿੰਨ ਟਰਾਲੀਆਂ ਕਰ ਲੈਂਦੇ ਹੁੰਦੇ ਸੀ ਵੀ ਕੰਬਾਈਨ ਕਿਤੇ ਖੜ੍ਹ ਨਾ ਜਾਵੇ ਹੈ ਨਾ। ਆਪਦੇ ਕੋਲ ਤਾਂ ਕੰਬਾਈਨਾਂ ਨਹੀਂ ਸੀ ਹੁੰਦੀਆਂ ਉਦੋਂ, ਤੇ ਆਪਾਂ ਤਾਂ ਦੋ ਹਜ਼ਾਰ ਛੇ 'ਚ ਲਈ ਆ। ਤੇ ਬਈ ਰੋਟੀ ਆਉਣੀ ਹੈ ਨਾ, ਮੋਟਰਾਂ 'ਤੇ ਬਹਿ ਕੇ ਇੱਥੇ ਖਾਣੀ, ਤੇ ਸਵਾਦ ਹੀ ਵੱਖਰਾ ਸੀਗਾ ਉਹ ਚੀਜ਼ਾਂ ਦਾ। ਕਿੰਨੇ ਬੰਦੇ ਕਿੰਨੇ ਬੰਦੇ ਛੱਡ ਕੇ ਚਲੇ ਗਏ, ਜਾਣੀ ਕਿ ਚਲੋ ਵੀ ਉਹ ਤਾਂ ਰੱਬ ਦਾ ਇੱਕ ਦਸਤੂਰ ਆ ਬਣਿਆ ਹੋਇਆ ਵਾ ਹੈ ਨਾ, ਵੀ ਜਿਹਨੇ ਆਉਣਾ ਉਹਨੇ ਜਾਣਾ ਹੀ ਆ ਦੁਨੀਆ ਤੋਂ। ਤੇ ਪਰ ਜੇ ਜਾਣੀ ਕਿ ਦੇਖਦੇ ਹਾਂ ਤਾਂ ਕਿੰਨੇ ਬੰਦੇ ਛੱਡ ਕੇ ਇੱਥੋਂ ਚਾਚ ਵੀ ਨਾਲੋਂ ਜਾ ਚੁੱਕਿਆ, ਕਿ ਆਹ ਮੋਟਰਾਂ 'ਤੇ ਕਿੰਨੇ ਬੰਦੇ ਆਉਂਦੇ ਰਹੇ ਆ। ਇੱਥੇ ਰੌਣਕਾਂ ਲੱਗੀਆਂ ਰਹਿੰਦੀਆਂ ਸੀ। ਤੇ ਹੁਣ ਇੱਥੇ ਤਾਇਆ ਜੀ ਦੀ ਪੱਕਿਆਂ ਦੀ ਡਿਊਟੀ, ਜਦੋਂ ਝੋਨਾ ਲੱਗ ਜਾਣਾ ਤਾਇਆ ਜੀ ਨੇ ਉਰੇ ਹੀ ਰਹਿਣਾ ਹਨਾ। ਉਰੇ ਆ ਇੱਥੇ ਇੱਥੇ ਜਨਰੇਟਰ ਉਹ ਚੱਲਦਾ ਹੁੰਦਾ ਸੀਗਾ ਆ ਡੇਕ ਦੇ ਕੋਲੇ ਨਾ, ਇੱਥੋਂ ਟਰੈਕਟਰ ਹੁੰਦਾ ਸੀਗਾ, ਟਰੈਕਟਰ ਪੀਟੀਓ ਤੇ ਚੱਲਦੀ ਹੁੰਦੀ ਸੀਗੀ, ਉਹਦੀ ਪੁਲੀ ਪਾ ਕੇ ਪਟਾ ਚੱਲਦਾ ਹੁੰਦਾ ਸੀ ਜਿਹੜਾ। ਖੂਹੀ ਅੰਦਰ ਹੁੰਦੀ ਸੀ ਇਹ ਕੋਠੇ ਦੇ, ਪਹਿਲਾਂ ਇਹਦੇ ਅੰਦਰ ਖੂਹੀ ਸੀਗੀ। ਤੇ ਉਹ ਇੱਕ ਉਹ ਪੱਖੇ ਨੂੰ, ਮੋਟਰ ਨੂੰ ਹਵਾ ਕਢਾਉਣ ਵਾਲੀ ਪੈਪ ਜਿਹੀ ਲੱਗੀ ਹੁੰਦੀ ਸੀ। ਤੇ ਤਾਏ ਨੇ ਉਰੇ ਹੀ ਰਹਿਣਾ ਹਨਾ। ਪਹਿਲਾਂ ਇੱਥੇ ਪੰਦਰਾਂ ਸੋਲਾਂ ਕਿੱਲੇ ਹੁੰਦੇ ਸੀਗੇ, ਤੇ ਫਿਰ ਜਿਨ੍ਹਾਂ ਦੀ ਜ਼ਮੀਨ ਆ ਉਹਨਾਂ ਨੇ ਪੰਜ ਕਿੱਲੇ ਵਿੱਚੋਂ ਸੇਲ ਕਰਤੇ, ਤੇ ਫਿਰ ਹੁਣ ਹੁਣ ਇਹ ਘੱਟ ਗਈ, ਹੁਣ ਨੌ ਕਿੱਲੇ ਆ ਇਹ ਜਾਣੀ ਕਿ। ਤੇ ਵੀ ਇਹ ਮੋਟਰ ਦੀਆਂ ਯਾਦਾਂ ਬਹੁਤ ਆ। ਡੇਕ ਬਹੁਤ ਪੁਰਾਣੀ ਆ, ਬਹੁਤ ਸਾਲ ਪੁਰਾਣੀ ਆ ਡੇਕ। ਇਹ ਮੋਟਰ ਤੇ ਜਿੰਨੀਆਂ ਯਾਦਾਂ ਨੇ ਨਾ ਨਿੱਕੇ ਹੁੰਦਿਆਂ ਦੀਆਂ, ਬਹੁਤ ਯਾਦਾਂ ਨੇ। ਇੱਥੇ ਅੰਬਾਂ ਦਾ ਬਾਗ ਹੁੰਦਾ ਸੀਗਾ, ਜਿੱਥੇ ਉਹ ਅੰਬ ਦੀਂਦੇ ਆ, ਇੱਕ ਦੋ ਹੀ ਬੂਟੇ ਆ, ਉਹ ਪਿੱਛੇ ਕੋਠਾ ਦੀਂਦਾ।
ਜਿਹੜਾ ਉਹ ਕੋਠਾ ਪੁਰਾਣਾ ਹੀ ਆ ਨਾ, ਮਾਲੀ ਨੇ ਹੋਣਾ। ਤੇ ਚਲੋ ਆਪਾਂ ਸ਼ੁਰੂ ਤੋਂ ਹੀ ਇਹਨਾਂ ਦੇ ਨਾਲ ਪਿਆਰ ਰਿਹਾ ਨਾ, ਜਿਹੜੇ ਅੰਕਲ ਜਿਨ੍ਹਾਂ ਦੇ ਅੱਜ ਕੰਬਾਈਨ ਚੱਲਦੀ, ਇਹਨਾਂ ਦੇ ਬਾਗ ਹੁੰਦਾ ਸੀ। ਤੇ ਇੱਥੇ ਬਾਗ ਸੀਗਾ ਤੇ ਅੰਬਾਂ ਦਾ ਬਾਗ, ਇੱਧਰ ਬੇਰੀਆਂ ਦਾ ਬਾਗ ਸੀ, ਜਿੱਥੇ ਜਿੱਥੇ ਆਪਣੀ ਹੁਣ ਕੰਬਾਈਨ ਚੱਲਦੀ ਆ, ਕੰਬਾਈਨ ਦੇ ਨਾਲ ਵਾਲੇ ਖੇਤ ਬੇਰੀਆਂ ਦਾ ਬਾਗ ਹੁੰਦਾ ਸੀ ਉੱਥੇ। ਜਦੋਂ ਪਹਿਲਾਂ ਪਹਿਲਾਂ ਥ੍ਰੈਸ਼ਰ ਤੇ ਕੱਢਦੇ ਕੱਢਣੀ ਹੈ ਨਾ ਕਣਕ, ਇਹ ਇੱਥੇ ਸਾਰੇ ਥ੍ਰੈਸ਼ਰ ਨਾਲ ਹੀ ਕੱਢਦੇ ਹੁੰਦੇ ਸੀ। ਤੇ ਮੈਂ ਨਿੱਕਾ ਹੁੰਦਾ ਸੀਗਾ ਤੇ ਛੋਟੇ ਹੁੰਦਿਆਂ ਦੀ ਦਾਣੇ ਹਟਾਉਣ ਤੇ ਡਿਊਟੀ ਹੁੰਦੀ ਸੀ, ਦਾਣੇ ਹਟਾਉਣੇ ਹਨਾ, ਬਾਲਟੀ ਨਾਲ, ਕਹੀ ਨਾਲ ਨਹੀਂ, ਬਾਲਟੀ ਨਾਲ ਹਟਾਉਂਦੇ ਹੁੰਦੇ ਸੀ। ਤੇ ਬਿਨਾਂ ਵਿੱਢਾਂ ਤੋਂ ਟਰਾਲੀ ਹੋਣੀ, ਤੇਰਾਂ ਫੁੱਟੀ ਟਰਾਲੀ ਦੁਪਹਿਰੇ ਜੇ ਭਰਦੀ ਹੁੰਦੀ ਸੀ, ਦੁਪਹਿਰੇ ਜੇ ਫਿਰ ਬਦਲ ਕੇ ਆਉਣੀ ਟਰਾਲੀ ਜਾਂ ਲਾ ਕੇ ਆਉਣੀ ਮੰਡੀ 'ਚ ਹਨਾ। ਤੇ ਟਰਾਲੀਆਂ ਦੋ ਰੱਖ ਲੈਂਦੇ ਹੁੰਦੇ ਸੀ, ਇੱਕ ਅਵਤਾਰ ਅੰਕਲ ਵਾਲੀ ਟਰਾਲੀ ਹੁੰਦੀ ਜਾਂ ਰਘਵੀਰ ਅੰਕਲ ਵਾਲੀ ਹੁੰਦੀ ਸੀ ਨਾ ਟਰਾਲੀ। ਸਾਰਿਆਂ ਇਹਨਾਂ ਸਾਡਾ ਦੋ, ਰਘਵੀਰ ਅੰਕਲ ਤੇ ਸਾਡਾ ਇਕੱਠਿਆਂ ਦਾ ਹੀ ਕੰਮ ਹੁੰਦਾ ਸੀ ਜ਼ਿਆਦਾ, ਵੀ ਇਕੱਠਿਆਂ ਨੇ ਇੱਕ ਦੂਜੇ ਦੇ ਸਾਰੇ ਸਮਾਨ ਸਾਂਝਾ ਸੀਗਾ ਵਰਤਦੇ। ਇੱਥੇ ਨਾ ਆਹ ਖੇਤ ਦੇ ਵਿੱਚ ਇੱਥੇ ਇੱਕ ਔਲੂ ਹੁੰਦਾ ਸੀਗਾ, ਆਹ ਜਗ੍ਹਾ ਦੇ ਵਿੱਚ ਨਾ ਇੱਥੇ ਔਲੂ ਹੁੰਦਾ ਸੀਗਾ ਕਿ ਉੱਥੇ ਔਲੂ ਸੀਗਾ, ਉਹਦੇ ਉੱਤੇ ਇੱਕ ਬਦਾਮਾਂ ਦਾ ਦਰਖਤ ਹੁੰਦਾ ਸੀਗਾ। ਇੱਧਰ ਸਾਰੇ ਅੰਬਾਂ ਦਾ ਬਾਗ ਹੁੰਦਾ ਸੀ, ਫਿਰ ਉਹ ਪੱਟਿਆ ਗਿਆ ਬਾਗ ਨਾ। ਤੇ ਬਹੁਤ ਯਾਦਾਂ ਨੇ ਆਹ ਖੇਤ ਦੇ ਵਿੱਚ। ਹੁਣ ਤੁਸੀਂ ਦੇਖ ਲਓ ਵੀ ਆਪਾਂ ਕਹਿ ਦਿੰਨੇ ਆ ਹਨਾ ਕਿ ਆਪਣਾ ਪਿਆਰ ਹਨਾ ਵੀਰੇ, ਜਿਹੜੀ ਚੀਜ਼ ਨਾ ਜਿਹੜੀ ਚੀਜ਼ 'ਚ ਆਪਾਂ ਜਾਣ ਲੱਗ ਜਾਈਏ, ਜਿਹੜੀ ਚੀਜ਼ 'ਚ ਆਪਾਂ ਕੰਮ ਕਰਦੇ ਆ, ਠੀਕ ਆ, ਆਪਾਂ ਆਪਣਾ ਮਾਮਲੇ ਵਾਲੀਆਂ ਜ਼ਮੀਨਾਂ ਤੇ ਕੋਈ ਉਹ ਨਹੀਂ ਹੁੰਦਾ, ਹੱਕ ਨਹੀਂ ਹੈਗਾ ਹਨਾ ਕਿ ਚਲੋ ਜਿੰਨਾ ਚਿਰ ਅਗਲੇ ਦਾ ਅਗਲੇ ਨੇ ਦਿੱਤੀ ਓਨਾ ਚਿਰ ਉਹ ਹੋ ਗਿਆ ਹਨਾ। ਪਰ ਯਾਰ ਵੀਰੇ ਆਪਣੇ ਨਾ ਜੱਟਾਂ ਦਾ ਇਹ ਆ ਕਿ ਯਾਰ ਅਟੈਚਮੈਂਟ ਹੋ ਜਾਂਦੀ ਆ ਉਹ ਚੀਜ਼ ਨਾਲ ਹਨਾ, ਕਿ ਬਹੁਤ ਜ਼ਿਆਦਾ ਅਟੈਚਮੈਂਟ ਹੋ ਜਾਂਦੀ ਆ ਖੇਤਾਂ ਨਾਲ, ਪਿਆਰ ਹੋ ਜਾਂਦਾ ਹਨਾ। ਕਿ ਤੁਸੀਂ ਇਹ ਦੇਖ ਲਓ ਕਿ ਆਹ ਖੇਤ ਦਾ ਹਨਾ ਮੈਨੂੰ ਕੱਲਾ ਕੱਲਾ ਖੂੰਜਾ ਇਹ ਇਹ ਯਾਦ ਆ ਵੀ ਇੱਥੇ ਇਹਦੀ ਇੰਨੀ ਕੁ ਰਹਿਲ ਆਉਂਦੀ ਆ, ਵੀ ਆ ਇੱਥੇ ਇਹਦੀ ਤਕੋਣੀ ਰਹਿਲ ਆ ਜਾਣੀ ਆ ਹਨਾ, ਕਿ ਇਹ ਵੀ ਚੀਜ਼ਾਂ ਇਹਦੀਆਂ ਯਾਦ ਆ ਮੈਨੂੰ, ਵੀ ਉਵੇਂ ਹੀ ਉਵੇਂ ਹੀ ਰਹਿੰਦਾ ਨਕਸ਼ਾ ਹਮੇਸ਼ਾ, ਕੱਲੇ ਕੱਲੇ ਖੇਤ ਦਾ ਇਹਦਾ ਨਕਸ਼ਾ ਮੈਨੂੰ ਉਵੇਂ ਹੀ ਯਾਦ ਆ ਸ਼ੁਰੂ ਤੋਂ ਲੈ ਕੇ ਹੁਣ ਤੱਕ, ਕਿਉਂਕਿ ਇਹ ਖੇਤ ਵਾਹੇ ਹੀ ਇੰਨੇ ਵਾਰ ਆ ਮੈਂ ਤੇ ਤਾਇਆ ਜੀ ਨੇ। ਪਹਿਲਾਂ ਚਲੋ ਡੈਡੀ ਹੋਣੀ ਤਾਏ ਹੋਣੀ ਵਾਹੁੰਦੇ ਹੁੰਦੇ ਸੀ, ਜਦੋਂ ਆਪਾਂ ਮੈਂ ਟਰੈਕਟਰ ਚਲਾਉਣ ਲੱਗ ਗਿਆ ਦੋ ਹਜ਼ਾਰ ਦੋ ਤੋਂ ਇੱਕ ਤੋਂ ਮੈਂ ਸ਼ੁਰੂ ਕਰ ਲਿਆ ਟਰੈਕਟਰ ਚਲਾਉਣਾ ਪੂਰੇ ਜ਼ੋਰ ਤੇ, ਤੇ ਬਸ ਉਦੋਂ ਬਾਅਦ ਚੱਲ ਸੋ ਚੱਲ ਹੀ ਆ ਹਨਾ, ਕਿ ਉਦੋਂ ਬਾਅਦ ਪੂਰਾ ਜ਼ੋਰਾਂ ਤੇ ਟਰੈਕਟਰ ਚਲਾਉਂਦੇ ਆ। ਤੇ ਤੂੜੀ ਢੋਣੀ, ਥ੍ਰੈਸ਼ਰ ਚਲਾਉਣਾ, ਥ੍ਰੈਸ਼ਰ ਦੇ ਕੋਲੇ ਰਹਿਣਾ, ਇਹ ਗੱਲਾਂ ਨਾਰਮਲੀ ਹੁੰਦੀਆਂ ਸੀਗੀਆਂ, ਨਾਰਮਲੀ ਕਰਨੀਆਂ ਹਨਾ, ਕਿ ਇਹ ਆਮ ਹੀ ਚੱਲਦਾ ਰਹਿੰਦਾ ਵਾ ਰਹਿੰਦਾ ਸੀਗਾ ਇੱਥੇ ਕੰਮ ਹਨਾ। ਕਿ ਬਹੁਤ ਹੀ ਗੱਲਾਂ ਦਾ ਉਹ ਸੀਗਾ ਕਿ ਉਹ ਚੀਜ਼ਾਂ ਯਾਦਾਂ ਮੁੜ ਕੇ ਤਾਂ ਨਹੀਂ ਆਉਣੀਆਂ ਕਦੇ ਵੀ ਹਨਾ, ਪਰ ਇੱਕ ਹੈਗਾ ਵਾ ਮਨ ਦੇ ਵਿੱਚ, ਦਿਲ ਦੇ ਵਿੱਚ ਹਨਾ, ਕਿ ਇਹ ਖੇਤ ਦੇ ਨਾਲ ਪਿਆਰ ਹੀ ਇੰਨਾ ਮਾਹ ਖੇਤ ਦੇ ਨਾਲ ਕਿ ਕਦੇ ਵੀ ਬਿਆਨ ਨਹੀਂ ਹੁੰਦਾ। ਜਿੰਨੀ ਵਾਰ ਆਉਣਾ ਮੈਂ ਇੱਥੇ ਹਨਾ, ਤੇ ਕਿ ਮੈਨੂੰ ਆਪਦੇ ਮੇਰੇ ਤਾਇਆ ਜੀ ਦੀ ਯਾਦ ਆਉਂਦੀ ਆ ਹਮੇਸ਼ਾ ਆਹ ਖੇਤ ਦੇ ਵਿੱਚ, ਕਿ ਉਹੀ ਉਵੇਂ ਹੀ ਗੱਲਾਂ, ਉਵੇਂ ਹੀ ਰਹਿਲਾਂ ਬਗਲਣੀਆਂ, ਨਿੱਕੀ ਨਿੱਕੀ ਚੀਜ਼ ਹਨਾ, ਕਿ ਨਿੱਕੀ ਨਿੱਕੀ ਚੀਜ਼ਾਂ, ਉਹ ਗੱਲਾਂ ਯਾਦ ਆਉਂਦੀਆਂ ਮੈਨੂੰ। ਦੇਖੋ ਗਰਮੀ ਪੂਰੀ ਪਈ ਹੋਈ ਆ ਤੇ ਪੂਰਾ ਉਹ ਚੱਲਦਾ ਵਾ ਕੰਮ, ਗਰਮੀ ਵਾਲਾ ਕੰਮ ਹਨਾ, ਪੂਰਾ ਵੱਟ ਪੈ ਚੱਲਿਆ। ਗਰਮੀ ਪੈ ਗਈ ਤੇ ਹਵਾ ਖੜਦੀ ਆ। ਤੁਸੀਂ ਇਹ ਦੇਖ ਲਓ ਵੀ ਜਿਵੇਂ ਹਨਾ, ਚਲੋ ਆਪਾਂ ਇਹ ਨਹੀਂ ਕਹਿੰਦੇ ਕਿ ਵੀ ਸਾਰੇ ਏਸੀ ਵਾਲੀਆਂ ਲੈਣ ਹਨਾ, ਚਲੋ ਜਿਹਨੇ ਲੈਣੀ ਆ ਵੀਰ ਲਵੇ, ਪਰ ਉਹ ਦੇਖੋ ਵੀ ਜਿਵੇਂ ਹੁਣ ਇੱਕ ਤਾਂ ਜਿਵੇਂ ਹੁਣ ਗਰਮੀ ਲੱਗਦੀ ਆ ਨਾ ਬੰਦੇ ਨੂੰ ਚਲਾਉਣ ਵਾਲੇ ਨੂੰ, ਇਹ ਸਿਚੁਏਸ਼ਨ ਦੇ ਵਿੱਚ ਪੂਰਾ ਵੱਟ ਆਉਣ ਲੱਗਦਾ ਹਨਾ, ਤੇ ਇੱਕ ਗਰਮੀ ਲੱਗਣੀ ਤੇ ਉੱਤੋਂ ਦੀ ਗਰਦਾ ਚੜ੍ਹਨਾ ਕਿੰਨਾ ਔਖਾ ਹਨਾ। ਹੁਣ ਬੰਦਾ ਆਰਾਮ ਨਾਲ ਆਪਦਾ ਸੇਫ ਸੇਫਲੀ ਵਿੱਚ ਬੈਠਾ ਤੇ ਕੋਈ ਔਖਾ ਨਹੀਂ ਬੰਦੇ ਨੂੰ ਹਨਾ। ਤੇ ਇਹੋ ਜਿਹੀਆਂ ਚੀਜ਼ਾਂ ਦਾ ਬਹੁਤ ਫਰਕ ਆ ਵੀਰੇ ਏਸੀ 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 ਵਾਲੀ ਕੰਬਾਈਨ ਦਾ। ਤੇ ਇਹ ਚੀਜ਼ਾਂ ਤਾਂ ਹੈਗੀਆਂ ਹੀ ਹੈਗੀਆਂ ਨੇ ਕਿ ਨੋਰਮਲ ਹਨਾ, ਕਿ ਜਿਹੜੀ ਚੀਜ਼ 'ਤੇ ਆਪਾਂ ਪੈਸਾ ਖਰਚਾਂਗੇ ਉਹ ਸੁੱਖ ਤਾਂ ਦਊਗੀ ਦਊਗੀ ਹਨਾ, ਤੇ ਸੁੱਖ ਉਹਨੇ ਦੇਣਾ ਹੀ ਦੇਣਾ। ਇੱਕ ਆਪਾਂ ਤਾਂ ਜਦ ਦੀ ਇਹ ਕ੍ਰਿਸ਼ੀ ਕਿੱਟ ਲਵਾਈ ਆ, ਨਾ ਤਾਂ ਬਾਈਆਂ ਨੂੰ ਫੋਨ ਕਰਨ ਦੀ ਲੋੜ ਪੈਂਦੀ ਆ ਹਨਾ, ਬਾਈ ਕਿੰਨੇ ਕੁ ਵੱਢੇ ਗਏ, ਕਿੰਨੇ ਕੁ ਰਹਿ ਗਏ। ਆਰਾਮ ਨਾਲ ਆ ਫੁੱਲ ਖੋਲੀ ਦੀ ਆ ਕ੍ਰਿਸ਼ੀ ਕਿੱਟ ਇਹ ਤੇ ਆ ਦੇਖੋ ਆਹ ਕਿੱਲੇ ਆ ਗਏ, ਹੁਣ ਬਾਈ ਕਿੱਲੇ ਵੱਢ ਹਟੀ ਆ, ਆ ਬਾਈ ਕਿੱਲੇ ਵੱਢਤੇ ਨੇ ਕਿਸੇ ਦੇ, ਤੇ ਇਹ ਤੋਂ ਬਾਅਦ ਆਪਣੇ ਸ਼ੁਰੂ ਹੋ ਗਈ ਆ ਨੌ ਕਿੱਲਿਆਂ ਦੇ ਘੇਰੇ 'ਚ ਨਾ, ਹਜੇ ਉਹ ਮਿਣਤੀ ਨਹੀਂ ਹੋਇਆ, ਉਹ ਬਾਅਦ 'ਚੋਂ ਹੋਊਗਾ ਮਿਣਤੀ ਹੈ ਨਾ। ਤੇ ਤੁਸੀਂ ਦੇਖ ਲਓ ਵੀ ਹਨਾ ਹੋਰ ਕੀ ਚਾਹੀਦਾ ਆਪਾਂ ਨੂੰ। ਇਹ ਕੰਬਾਈਨ ਨੇ ਇੰਨੇ ਵੱਢਤੇ ਤੇ ਆਹ ਦੂਜੀ ਆ ਗਈ, ਉਹਨੇ ਸਤਾਰਾਂ ਅਠਾਰਾਂ ਅਠਾਰਾਂ ਕਿੱਲੇ ਹੋਣ ਵਾਲੇ ਆ ਉਹਦੇ ਹਨਾ, ਉਹਦੇ ਅੱਜ ਘੇਰੇ ਬਾਲੇ ਸੀ। ਆ ਦੇਖਿਓ ਤੁਹਾਨੂੰ ਘੇਰੇ ਦਿਖਾ ਦਿੰਦਾ, ਤੇ ਉਹ ਚੱਲਦੀ ਆ ਭੈਣੀ ਰਾਈਆਂ, ਦੇਖੋ ਕਿੰਨੇ ਕਿੰਨੇ ਘੇਰੇ ਇੱਧਰ ਵੱਢੇ, ਕਾਫੀ ਘੇਰੇ ਵੱਢੇ ਆ ਉਹਨੇ। ਤੇ ਆਪਣੇ ਜਿਵੇਂ ਮਰਜ਼ੀ ਘੇਰਾ ਦੇਖ ਲਓ, ਜੇ ਤੁਸੀਂ ਮਸ਼ੀਨ ਦੇਖਣੀ ਆ ਵੀ ਐਗਜ਼ੈਕਟਲੀ ਕਿੱਥੇ ਆ ਤਾਂ ਆਹ ਦੱਬ ਦਿਓ, ਇਹ ਆਹ ਚੱਕ ਕੀ ਹੋ ਗਿਆ, ਉੱਧਰ ਹੱਥ ਲੱਗਿਆ। ਹਾਂ ਦੇਖਿਓ, ਹੁਣ ਆ ਜਾਣੇ ਕੰਬਾਈਨ, ਲਾਲ ਰੰਗ ਦਾ ਟਰੈਕਟਰ ਬਣਿਆ ਆ ਜਾਂਦਾ ਜਿੱਥੇ ਕੰਬਾਈਨ ਹੋਈ ਆਪਣੀ। ਆਓ ਚੱਕ, ਪੂਰੀ ਕਰੈਕਟ ਲੋਕੇਸ਼ਨ ਦੱਸ ਦਿਓ। ਆ ਗਈ ਹੈ ਨਾ। ਜੇ ਆਪਾਂ ਕਿੱਲੇ ਹੀ ਚੈੱਕ ਕਰਨੇ ਆ ਵੀ ਕਿੱਲੇ ਕਿੰਨੇ ਵੱਢਿਆ ਇਹਨੇ, ਉਹਨੇ ਵੱਢਿਆ ਸਤਾਰਾਂ, ਜਿਹੜੀ ਭੈਣੀ ਰਾਈਆਂ ਚੱਲਦੀ ਅਠਾਰਾਂ, ਤੇ ਇਹਨੇ ਵੱਢਤੇ ਜਾਣਗੇ ਬਾਈ ਕਿੱਲੇ। ਬਾਈ ਕਿੱਲਿਆਂ ਤੋਂ ਬਾਅਦ ਹੁਣ ਆਪਣੇ ਲੱਗੀ ਹੋਈ ਆ। ਇਹਦਾ ਐਂ ਖੋਲ ਲਓ ਤੇ ਆ ਜਿਹੜੇ ਮਰਜ਼ੀ ਏਰੀਏ ਤੇ ਕਲਿੱਕ ਕਰੋ। ਆ ਚੱਕੋ, ਆ ਗਿਆਰਾਂ ਦਾ ਪਲਾਟ ਇੱਕ ਆ ਗਿਆ ਇਹਦਾ, ਤੇ ਆ ਛੇ ਦਾ ਇੱਕ ਆ ਗਿਆ। ਆ ਦੇਖ, ਆ ਮੌਜ ਹੈ ਇਹਦੀ, ਠੀਕ ਨੀ। ਤੇ ਬਸ ਜਮਾਂ ਹੀ ਨਹੀਂ ਮੈਂ ਫੋਨ ਕਰਦਾ ਬਾਈਆਂ ਨੂੰ, ਜਿਹੜੇ ਵੀਰ ਬਾਈ ਆਪਣੇ ਕੰਬਾਈਨ ਚਲਾਉਂਦੇ ਆ, ਬਿਲਕੁਲ ਹੀ ਬੰਦ ਕਰਦਾ, ਬਿਲਕੁਲ ਹੀ ਕਰਨਾ ਹੀ ਨਹੀਂ ਪੈਂਦਾ। ਆ ਆਪਣੇ ਟਰੈਕਟਰ ਦਾ ਵਾ ਬਸ, ਇਹ ਦੋ ਕਿੱਲੇ ਦਾ ਘੇਰਾ ਵਾ, ਇਹ ਵੀ ਵੱਢਣ ਹੋਣ ਵਾਲਾ ਹੀ ਆ। ਇਹ ਵੱਢ ਕੇ ਫੇਰ ਉਹ ਪਰਲੇ 'ਚ ਸ਼ੁਰੂ ਕਰਾਂਗੇ। ਲਓ ਜੀ, ਬਗਲ ਲਿਆ ਇੱਧਰਲੇ ਖੇਤ ਦਾ ਘੇਰਾ, ਤੇ ਇਹਦੇ ਬਣਨੇ ਆ ਦੋ ਘੇਰੇ, ਦੋ ਨਹੀਂ ਤਿੰਨ ਬਣਾਉਣਗੇ ਮੈਨੂੰ ਲੱਗਦਾ ਬਾਈ ਹੁਣ, ਕਿਉਂਕਿ ਇੱਕ ਖਾਲ ਉਹ ਪਰਾਂ ਵੀ ਆ। ਹਾਂ, ਝੋਨੇ ਦੇ ਬਣਦੇ ਹੁੰਦੇ ਆ ਦੋ ਹੀ, ਕਣਕ ਦੇ ਬਣ ਜਾਣੇ ਆ ਤਿੰਨ। ਦੋ ਦੋ ਕਿੱਲੇ ਦੇ ਇੱਕ ਬਣਨਗੇ ਤੇ ਕਿੱਲੇ ਦਾ ਅੱਡ ਬਣੂ ਘੇਰਾ। ਤੇ ਆਹ ਦੇਖ ਲਓ, ਹੁਣ ਹਵਾ ਚੱਲ ਪਈ ਤੇ ਹੁਣ ਥੋੜੀ ਜਿਹੀ ਗਰਦ ਪਰਾਂ ਨੂੰ ਉੱਡਣ ਲੱਗ ਗਈ। ਲਓ ਜੀ, ਆ ਗਿਆ ਮੀਂਹ, ਪੈ ਰਿਹਾ ਪੂਰੇ ਖੜਕਾ ਦੇਖ ਲਓ ਚ ਹੋ ਰਿਹਾ। ਤੇ ਉਧਰ ਕੰਬਾਈਨ ਆਪਣੀ ਚੱਲ ਰਹੀ ਆ ਰਾਣੀ ਸੁੰਦਰਾ, ਉਹ ਚੱਲਦੀ ਆ। ਇੰਨੇ ਮੀਂਹ ਜਾਣੀ ਕਿ ਮਾੜਾ ਮੋਟਾ ਮੀਂਹ ਪੈਂਦਾ ਵਾ ਕਣੀਆਂ ਚ, ਉਹ 'ਚ ਚੱਲੀ ਜਾਂਦੀ ਰਹਿੰਦੀ ਆ, ਤੇ ਕੋਈ ਇੰਨਾ ਨਹੀਂ ਹੈਗਾ ਨਾ। ਮੈਨੂੰ ਲੱਗਦਾ ਨਹੀਂ ਰੱਬ ਵੱਢਣ ਦਿੰਦਾ ਕਣਕ ਨੂੰ, ਛਡਵਾਊਗਾ। ਖੜ ਗਈ ਕਣਕ ਦਾ ਮੀਂਹ ਪੂਰਾ ਜ਼ੋਰ ਤੇ ਉਤਰਿਆ ਆ ਮੇਰੇ ਵੀਰਿਓ, ਪੂਰਾ ਜ਼ੋਰ ਤੇ। ਜੰਬੀ ਬਾਈ ਲੈ ਗਿਆ ਸੀ ਟਰਾਲੀ ਜਿੰਨੀ ਕੁ ਹੋਈ ਹੋਈ ਸੀ। ਬੰਦ ਕਰਿਆ ਕੰਮ। ਦੇਖ ਲਓ, ਗੱਡੀ ਲੈ ਆਏ, ਫਾਇਦਾ ਰਹਿ ਗਿਆ ਨਾ, ਨਹੀਂ ਮੋਟਰਸਾਈਕਲ ਤੇ ਆਉਂਦੇ ਭਿੱਜ ਜਾਣਾ ਸੀਗਾ ਹੁਣ। ਮੀਂਹ ਪੈਣ ਲੱਗ ਗਿਆ। ਪਹਿਲਾਂ ਵਿਚਾਰ ਸੀਗਾ ਕਿ ਖੜੇ ਰਹਿੰਦੇ ਆ ਦਸ ਮਿੰਟ ਵੀ ਦੇਖ ਲੈਂਦੇ ਆ, ਪਰ ਫਿਰ ਮੀਂਹ ਹਟਿਆ ਨਹੀਂ। ਫਿਰ ਮੈਂ ਕਿਹਾ ਹੁਣ ਕਿਹੜਾ ਸੂਰਜ ਨਿਕਲਣਾ ਰਾਤ ਨੂੰ, ਵੀ ਸਲਾਬ ਘਟ ਜੂਗੀ, ਤੇ ਵੀ ਹੁਣ ਤਾਂ ਜਾਣਾ ਹੀ ਪੈਣਾ।
ਤਾਂ ਇਸ ਕਰਕੇ ਫਿਰ ਹੁਣ ਚੱਲੇ ਹੀ ਆ। ਤੇ ਚਲੋ ਹਜੇ ਤਾਂ ਬਚਾਅ ਵਾ, ਕੋਈ ਬਾਹਲਾ ਨਹੀਂ ਮੀਂਹ ਆਇਆ, ਥੋੜ੍ਹਾ ਜਿਹਾ ਮੀਂਹ ਪੈ ਕੇ ਪਹਿਲਾਂ ਛਰਾਟਾ ਜਿਹਾ ਉਤਰਿਆ, ਫੇਰ ਛਰਾਟਾ ਜਿਹਾ ਉਤਰਿਆ, ਮੀਂਹ ਪੈ ਕੇ ਹੁਣ ਤਾਂ ਹੋ ਗਿਆ ਬੰਦ। ਤੇ ਬਸ ਵਾਹਿਗੁਰੂ ਜੀ ਤਿੰਨ ਚਾਰ ਦਿਨ, ਤਿੰਨ ਕੁ ਦਿਨ ਦੇ ਦਿਓ ਲੋਕਾਂ ਨੂੰ, ਸਾਰਿਆਂ ਨੂੰ। ਸਾਡੇ ਆਪ ਦੀ ਤਾਂ ਹਜੇ ਕਣਕ ਜ਼ਿਆਦਾ ਹੀ ਖੜੀ ਆ, ਤੇ ਬਚਾਅ ਹੋ ਜਵੇ ਸਾਰੇ ਵੀਰਾਂ ਦਾ, ਟਾਈਮ ਸਿਰ ਫਸਲਾਂ ਸਾਂਭੀਆਂ ਜਾਣ। ਬਾਕੀ ਇਹ ਆ ਜੋ ਵਾਹਿਗੁਰੂ ਨੇ ਦੇਣਾ ਉਹੀ ਦੇਣਾ, ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲਈਏ, ਕੁਛ ਨਹੀਂ ਹੋ ਸਕਦਾ ਵਾਹਿਗੁਰੂ ਤੋਂ ਬਿਨਾਂ, ਪੱਤਾ ਨਹੀਂ ਹਿਲਦਾ। ਤੁਸੀਂ ਦੇਖ ਲਓ ਸ਼ਾਮ ਨੂੰ ਇੰਨਾ ਕੁ ਗਰਮੀ ਸੀਗੀ, ਸ਼ਾਮ ਦੇ ਟਾਈਮ ਐਡਾ ਕੁ ਬੁਰੇ ਹਾਲ ਸੀ, ਵੱਟ ਸੀ, ਪੱਕਾ ਸੀਗਾ ਕਿ ਬੱਦਲ ਉੱਠ ਕੇ ਹਨੇਰੀ ਆਊਗੀ ਜਾਂ ਮੀਂਹ ਮੂੰਹ ਆਉਣਾ ਹੀ ਆਉਣਾ, ਤੇ ਉਹੀ ਗੱਲ ਹੋਈ, ਛਰਾਟੇ ਕਣੀਆਂ ਪਏ। ਤੇ ਬਾਕੀ ਹੁਣ ਚਲੋ ਅੱਜ ਡਰਮ ਵੀ ਭਰਤੇ ਕਣਕ ਵਾਲੇ, ਤੀਹ ਛਿਆਸੀ ਦਾ ਬੀਜ ਤਾਂ ਰੱਖ ਲਿਆ ਸੀਗਾ, ਤੇ ਬਾਕੀ ਹੋਰ ਦੇਖਦੇ ਹਾਂ ਹੁਣ ਕੱਲ੍ਹ ਨੂੰ ਦੋ ਸੌ ਬਾਈ ਦੇ ਵੀ ਭਰਾਂਗੇ ਡਰਮ ਹਨਾ। ਤੇ ਬਾਕੀ ਜਿਹੜਾ ਕੁਛ ਹੈਗਾ ਉਹਨੂੰ ਦੇਖਦੇ ਹਾਂ ਬਾਕੀ ਕਰਕੇ ਜਿੱਦਾਂ ਵੀ ਹੋਇਆ। ਤੇ ਬਾਕੀ ਹੁਣ ਕੱਲ੍ਹ ਨੂੰ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ। ਹੁਣ ਕੁਛ ਹੁੰਦਾ ਹੀ ਨਹੀਂ ਯਾਰ ਵੀਰੇ ਨਵਾਂ ਕਰਨ ਨੂੰ ਹਨਾ, ਵੀ ਕੀ ਕਰਿਆ ਜਾਵੇ ਨਵਾਂ, ਵੀ ਕੁਛ ਤੁਹਾਨੂੰ ਦਿਖਾਵਾਂ ਜਾਂ ਨੌਲੇਜ ਤੁਹਾਨੂੰ। ਇਹ ਤਾਂ ਵੀਰੇ ਸਾਰਾ ਨੌਲੇਜ ਤਾਂ ਚਲੋ ਮੈਂ ਇੰਨੇ ਵਾਲਾ ਹੈ ਨਹੀਂ ਵੀ ਮੈਂ ਕੋਈ ਨੌਲੇਜ ਦੇਵਾਂ, ਕਿ ਵੀ ਜਿਹੜਾ ਤੁਸੀਂ ਦੇਖੋ ਵੀ ਹਾਂ ਤੁਹਾਡੇ ਵੀ ਸਾਰੇ ਵੀਰ ਵੀ ਕੋਈ ਵੱਖਰਾ ਮੈਂ ਕਰਦਾ ਨਾ ਕੁਛ ਹੈ ਹੀ ਨਹੀਂ, ਉਹੀ ਚੀਜ਼ਾਂ ਨੇ ਜਿਹੜਾ ਕੁਛ ਆ ਤੁਸੀਂ ਕਰਦੇ ਹੋ ਉਹੀ ਕੁਛ ਮੈਂ ਕਰ ਰਿਹਾ, ਬਸ ਇਹ ਗੱਲ। ਚਲੋ ਹੁਣ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਸਾਰੇ ਵੀਰਾਂ ਦਾ। ਇਹ ਜਿਹੜਾ ਹੁਣ ਖੇਤ ਵੱਢਦੇ ਸੀ ਇਹਦਾ ਝਾੜ ਵੀ ਬਹੁਤ ਵਧੀਆ ਨਿਕਲਿਆ। ਮੈਨੂੰ ਤਾਂ ਐ ਸੀ ਵੀ ਨੌ ਕਿੱਲਿਆਂ ਦੀ ਕਣਕ ਆ ਬਾਈ ਫੁੱਟੀ ਦੇ ਵਿੱਚ ਆਰਾਮ ਨਾਲ ਪੈ ਜਾਣੀ ਆ, ਤੇ ਪਰ ਤੁਸੀਂ ਦੇਖ ਲਓ ਬਾਈ ਫੁੱਟੀ ਭਰ ਕੇ ਕਿੱਲਾ ਸਵਾ ਕਿੱਲਾ ਖੱਤਾ ਬਚ ਗਿਆ ਪੂਰਾ ਭਰ ਕੇ ਬਾਈ ਫੁੱਟੀ ਦੇ ਵਿੱਚ, ਜਾਣੀ ਕਿ ਬਾਈ ਫੁੱਟੀ ਅੱਧੇ ਪੌਣੇ ਡੈੱਗ ਦੀ ਹੋਣੀ ਆ, ਤੇ ਉਹ ਉਹ ਉਹਨਾਂ ਡਿੱਗ ਸੋਲਾਂ ਫੁੱਟੀ 'ਚ ਪੈ ਗਿਆ, ਇੱਕ ਡਿੱਗ ਪੂਰਾ ਠੋਕਵਾਂ ਪੈ ਗਿਆ, ਪਰ ਹਜੇ ਆਪਣਾ ਕਿੱਲੇ ਤੋਂ ਉੱਪਰ ਖੇਤ ਰਹਿ ਗਿਆ ਉੱਥੇ ਵੱਢਣ ਤੋਂ। ਤੇ ਬਹੁਤ ਵਧੀਆ ਝਾੜ ਇਹਦਾ ਨਿਕਲਿਆ ਹਨਾ, ਸੋਹਣਾ ਝਾੜ ਆ, ਬਹੁਤ ਜ਼ਿਆਦਾ ਸੋਹਣਾ ਝਾੜ ਆ, ਪੂਰਾ ਵਧੀਆ ਐਨ ਜਿਹੜਾ ਰਿਕਾਰਡ ਤੋੜ ਝਾੜ ਹੁੰਦਾ ਉਹ ਆ। ਕਿਉਂਕਿ ਉਹ ਆ ਵੀਰੇ ਕਣਕ ਸੀ ਪੂਰੀ ਟੌਪ ਦੀ ਖੜੀ, ਫਿਰ ਆਲੂਆਂ ਵਾਲਾ ਖੇਤ ਸੀਗਾ, ਠੀਕ ਨੀ, ਤੇ ਆਲੂਆਂ ਵਾਲਾ ਖੇਤ ਕਰਕੇ ਬਹੁਤ ਫਰਕ ਪੈਂਦਾ ਇਹ ਚੱਕਰ। ਬਾਕੀ ਮੈਂ ਤੁਹਾਨੂੰ ਦੱਸੂ ਜਦੋਂ ਪੂਰਾ ਝਾੜ ਹੋ ਗਿਆ। ਜਿਹੜੀ ਆਪਾਂ ਕੱਲ ਕਣਕ ਵੱਢੀ ਸੀ ਉਹਦੇ ਵਿੱਚ ਇੱਕ ਟਰਾਲੀ ਆਪਾਂ ਸੋਲਾਂ ਫੁੱਟੀ ਖਾਲੀ ਕਰੀ ਸੀ, ਉਹ ਚੋਂ ਇੱਕ ਸੌ ਪੈਂਤੀ ਕੁਆਂਟਲ ਹੋਇਆ, ਤੇ ਉਹ ਇੱਕ ਸੌ ਪੈਂਤੀ ਹੋਈ ਆ ਸੋਲਾਂ ਫੁੱਟੀ ਜਿਹੜੀ ਭਰੀ ਸੀ ਨਾ, ਉਹ ਇੱਕ ਸੌ ਪੈਂਤੀ ਦੀ ਤੁਲੀ ਆ। ਥੋੜ੍ਹੀ ਜਿਹੀ ਹੋਣੀ ਵੀ ਸੀ ਉੱਤੋਂ ਉੱਤੋਂ ਵੀ ਐਨ ਬੈੱਡ ਦੇ ਉੱਪਰ ਟੀਸੀ ਨਹੀਂ ਸੀ ਗੱਡੀ, ਤੇ ਸੋਲਾਂ ਫੁੱਟੀ ਟਰਾਲੀ ਭਰੀ ਆ ਹਨਾ।
ਓਏ ਹੋਏ ਹੋਏ, ਆਹ ਦੇਖ ਲਓ ਕਿਸੇ ਵੀਰ ਦਾ ਨੁਕਸਾਨ ਹੋਇਆ, ਕਿੱਡਾ ਕਿੱਡੇ ਦਾਣੇ ਡੋਲੇ ਯਾਰ ਦੱਸ। ਆਪਾਂ ਕਹਿੰਦੇ ਆ ਦੇਖ ਲਓ, ਆਹੀ ਗੱਲ ਮੈਂ ਕਰਦਾ ਸੀ ਨਾ, ਡਾਲਾ ਖੁੱਲਿਆ ਹੋਇਆ ਇੱਥੋਂ ਤੇ ਉਹ ਕਿੱਥੇ ਤੱਕ ਵੀਰ ਦਾ ਹਨਾ। ਕਿ ਆਪਾਂ ਮੈਂ ਹੁਣ ਜਿਵੇਂ ਕਰਦਾ ਆਪਾਂ ਕਰਦੇ ਸੀ ਵੀ ਜਿਹੜੇ ਕਰਮਾਂ ਦੇ ਵਿੱਚ ਉਹੀ ਮਿਲਦੇ ਆ। ਹੁਣ ਤੁਸੀਂ ਲਾ ਲਓ ਹਿਸਾਬ ਵੀ ਕਿੰਨੇ ਦਾਣੇ ਡੁੱਲ ਗਏ ਹੋਣਗੇ ਇੱਥੋਂ ਤੇ ਉਹ ਕਿੱਥੇ ਤੱਕ ਗਾਹਾਂ ਜਾ ਕੇ ਟਰੈਕਟਰ ਖੜਾ ਨਾ ਰੋਡ ਦੇ ਉੱਤੇ, ਤੇ ਉਧਰੋਂ ਖੱਤਾ ਵੀ ਕਣਕ ਗਿੱਲੀ ਹੋਈ ਹੈ, ਮੀਂਹ ਪਿਆ। ਹੁਣ ਮੇਨ ਰੋਡ ਆ, ਮੇਨ ਰੋਡ ਤੇ ਕਿਵੇਂ ਚੱਲਣਾ ਹਨਾ, ਹਟ ਜਾਣਗੀਆਂ ਗੱਡੀਆਂ। ਤੇ ਉਹੀ ਆ ਵੀਰੇ, ਰੱਬ ਜਿਹੜੇ ਕਰਮਾਂ ਦੇ ਵਿੱਚ ਆ ਚੀਜ਼ ਉਹੀ ਮਿਲਣੀ ਆ। ਇਹੀ ਗੱਲੋਂ ਆਪਾਂ ਵਾਹਿਗੁਰੂ ਪ੍ਰਤੱਖ ਆ ਕਿ ਇਹ ਤਾਂ ਟਰਾਲੀ 'ਚ ਪਾਏ ਦਾਣੇ ਡਰੰਮਾਂ 'ਚੋਂ ਵੀ ਕਢਾ ਕੇ ਲੈ ਜਾਂਦਾ ਹਨਾ, ਤੇ ਉਹ ਪਤਾ ਹੀ ਨਹੀਂ ਲੱਗਦਾ। ਆਪਾਂ ਕਰੀ ਜਾਂਦੇ ਹਾਂ, ਹਾਏ ਸਾਡੇ ਦਾਣੇ ਮੀਂਹ ਦੇ ਥੱਲੇ ਆ, ਹਾਏ ਸਾਡੇ ਦਾਣੇ ਖੱਤਿਆਂ ਦੇ ਵਿੱਚ ਖੜੇ ਆ, ਹਾਏ ਆਹ ਨਾ ਹੋ ਜਾਵੇ, ਹਾਏ ਆਹ ਨਾ। ਇਹਦਾ ਪਤਾ ਹੀ ਨਹੀਂ ਲੱਗਦਾ ਕਿੱਥੋਂ ਤੁਹਾਡੇ ਵੱਢੇ ਹੋਏ ਵੀ ਕੋਲੋਂ ਲੈ ਗਿਆ। ਆਹ ਦੇਖ ਲਓ ਹੁਣ ਕਿੰਨੀ ਮਿਹਨਤ ਦੇ ਨਾਲ ਆਪਾਂ ਪਾਲੀ ਹੋਣੀ ਆ ਫਸਲ ਹਨਾ। ਤੂੰ ਦੇਖ ਲਓ ਵੀ ਉਹ ਦਾਣਾ ਆਪਣੇ ਕਰਮਾਂ 'ਚ ਨਹੀਂ ਸੀਗਾ ਕਰਕੇ ਡਾਲਾ ਖੁੱਲ ਗਿਆ। ਦੇਖ ਲਓ ਵੀ ਅੱਗੇ ਹਮੇਸ਼ਾ ਉਹੀ ਟਰੈਕਟਰ ਦੇ ਟਰਾਲਾ ਆਲੂ ਕਣਕ ਢੋਂਦੇ ਆ ਬੰਦੇ, ਸਾਰਾ ਕੁਝ ਸਹੀ ਹੁੰਦਾ। ਤੇ ਹੁਣ ਤੁਸੀਂ ਦੇਖ ਲਓ ਵੀ ਉਹਦਾ ਡਾਲਾ ਖੁੱਲ ਗਿਆ, ਦੱਸੋ ਕੀ ਹੋਊ ਬੰਦੇ ਦਾ। ਬਸ ਉਹੀ ਆ ਕਿ ਇੱਥੋਂ ਉਹੀ ਸਿੱਖਿਆ ਮਿਲਦੀ ਆ ਕਿ ਐਵੇਂ ਮੇਰੀ ਮੇਰੀ ਨਾ ਕਰੋ, ਸਭ ਨਾਲ ਪਿਆਰ ਨਾਲ ਰਹੀਏ ਤੇ ਵਧੀਆ ਜ਼ਿੰਦਗੀ ਆਪਦੀ ਬਿਤਾਈਏ, ਬਸ ਠੀਕ ਆ, ਗੱਲ ਖਤਮ। ਇਹ ਚੀਜ਼ ਆ, ਹੱਸ ਖੇਡ ਕੇ ਟਾਈਮ ਕੱਢੀਏ ਜਿਹੜਾ ਹੈਗਾ ਵਾ।